ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਦਾ, ਤੁਹਾਡੇ ਆਪਣੇ YouTube ਤੇ Facebook channel SATKARTAR animal doctor ਪੰਤਾਲੀ ਗਿਆਰਾਂ ਤੇ ਸਵਾਗਤ ਕੀਤਾ ਜਾਂਦਾ ਏ। ਅੱਜ ਇੱਕ ਪਿੰਡ ਠੱਠੀ ਭਾਈ ਤੋਂ ਆਪਾਂ ਰਿਪੀਟਰ ਬੂਰੀ ਝੋਟੀ ਦਾ ਇਲਾਜ ਕੀਤਾ ਸੀਗਾ, ਜੋ ਕਿ ਅੱਜ ਸਾਢੇ ਤਿੰਨ ਮਹੀਨਿਆਂ ਦੀ ਗੱਭ ਚੈੱਕ ਪਾਸ ਹੋ ਗਈ ਆ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਇੱਧਰ ਆ ਜਾ, ਨਾਮ ਦੱਸ ਦੇ ਆਪਣਾ।
ਮੇਰਾ ਨਾਮ ਜੀ ਭਵੇਸ਼ ਜੀ,
ਪਿੰਡ ਠੀਕ ਆ।
ਪਿੰਡ ਠੱਠੀ ਭਾਈ ਜੀ। ਤੇ ਛੀ ਇਹ पहले तो भाई अठारह उन्नीस दिन पकड़ी, छः महीना तक भाई किया है।
ਕਿੰਨੇ ਟਾਈਮ ਤੋਂ ਰਿਪੀਟ ਕਰ ਰਹੀ ਸੀ ਝੋਟੀ ਇਹ? ਠੀਕ ਆ।
तो उसके बाद जो मैं सीखे वाले डॉक्टर से भाई तेरे नाम किया तो फिर वो छः महीने के बाद ਹੁਣ ਤੀਜੇ ਮਹੀਨਾ ਚੜ ਗਿਆ, ਹੁਣ ਠੀਕ ਹੈ, ਵਧੀਆ ਗੱਭਣ ਹਾਂ, ਗੱਭਣ ਹੋ ਗਈ।
ਹੋ ਗਈ ਗੱਭਣ? ਮਨ ਖੁਸ਼ ਆ?
ਹਾਂ ਹਾਂ ਜੀ, ਖੁਸ਼
ਤੂੰ ਮੈਨੂੰ ਹਰੇਕ ਕਿਹੜੇ ਕਹਿੰਦਾ ਸੀ ਗੱਭਣ ਨਹੀਂ ਹੁੰਦੀ, ਕਰ ਦੇ।
ਹਾਂ, ਨਹੀਂ ਨਹੀਂ ਨਹੀਂ, ਠੀਕ ਹੈ ਜੀ। ਉਹ ਬਹੁਤ ਬਹੁਤ ਪਰੇਸ਼ਾਨੀ ਹੋ ਗਿਆ ਨਾ, ਲੋਕ ਨਹੀਂ ਕਹਿੰਦਾ ਮੈਨੂੰ, ਲੋਕ ਨਹੀਂ ਟਿਕਣ ਦਿੰਦਾ, ਕਹਿੰਦਾ ਗੱਭਣ ਨਹੀਂ ਹੋਣਾ ਤੇਰਾ ਆਇਆ ਕੀਤਾ ਮੈਂ ਕੀਤਾ ਉਹਦੇ ਅੱਗੇ ਕਰਕੇ ਹੋ ਹਾਂ, ਇਹ ਲਿਆ ਤਾਂ ਮੈਂ ਆਪਦੀ ਮਰਜ਼ੀ ਨਾਲ ਇਹਨੂੰ ਮੈਂ ਲਿਆ, ਬੰਦਾ ਲਿਆ ਤਾਂ ਕੋਈ ਬੰਦਾ ਉਹ ਮੈਂ ਬਾਂਝੀ ਮਾਰ ਕੇ ਤੇ ਮੈਨੂੰ ਸੋਹਣੀ ਲੱਗਿਆ ਤੇ ਮੈਂ ਲਿਆਇਆ ਤਾਂ ਲੋਕ ਸਾਰੇ ਚੱਡਾ ਕਰੀ ਜਾਂਦੇ ਸੀ।
ਠੀਕ ਆ, ਠੀਕ ਹੈ, ਹੋ ਗਿਆ ਨਾ ਫਿਰ? ਠੀਕ ਹੈ। ਹਾਂ ਹਾਂ,
ਇਹਦਾ ਡੈਡੀ ਵੀ ਮੈਨੂੰ ਕਹਿੰਦਾ ਤੂੰ ਮੈਂ ਫਸ ਗਿਆ ਹੈ ਗਿਆ ਫਲਾਣੇ ਕਿਤਾ।
ਠੀਕ ਹੈ, ਠੀਕ ਹੈ,
ਉਹ ਮੈਂ ਕਿਹਾ ਚਲ ਕੋਈ ਨਹੀਂ ਜੇ।
ਠੀਕ ਹੈ। ਚਲੋ ਵਧੀਆ ਗੱਲ ਆ, ਗੱਭਣ ਹੋ ਗਈ ਆ।
ਹਾਂ, ਵਧੀਆ ਜੀ। ਹੁਣ ਹੁਣ ਇਹਨੂੰ ਸੇਵਾ ਕਰਾਂਗੇ, ਹੁਣ ਫੁੱਲ
ਚਲੋ ਮੇਰੇ ਕਿਸੇ ਵੀ ਭਰਾ ਨੇ ਰਿਪੀਟਰ ਗਾਂ ਜਾਂ ਮੱਝ ਦਾ ਇਲਾਜ ਕਰਾਉਣਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਨੱਬੇ ਪੰਜ ਉਣੱਤਰ ਜ਼ੀਰੋ ਪੰਤਾਲੀ ਗਿਆਰਾਂ, ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗਾ। ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।
ਹੁਣ ਕਹਿੰਦਾ ਇਹ ਢਾਈ।